ਇਹ ਜੋ ਤੁਸੀਂ ਸੜੇ ਖੇਤ ਵੇਖ ਰਹੇ ਹੋ, ਦੂਰ ਦੂਰ ਤੱਕ ਖੇਤਾਂ ਨੂੰ ਅੱਗ ਲਾਈ ਗਈ ਆ। ਇਹ ਤਰਨਤਾਰਨ ਤੋਂ ਪੱਟੀ ਮੋੜ ਨੂੰ, ਜਦੋਂ ਤਰਨਤਾਰਨ ਤੋਂ ਅਸੀਂ ਨਹਿਰਾਂ ਦੇ ਨੇੜੇ, ਰਸੂਲਪੁਰ ਨਹਿਰਾਂ ਤੋਂ ਪੱਟੀ ਨੂੰ ਮੁੜਦੇ ਹਾਂ ਤੇ ਉੱਥੇ ਕਰੀਬ 1 ਕਿਲੋਮੀਟਰ ਦੂਰ ਅੱਗੇ ਜਾ ਕੇ ਸੱਜੇ ਪਾਸੇ ਇੱਕ ਸਕੂਲ ਆ, ਸੈਂਟ ਰਾਮਾ ਅਕੈਡਮੀ। ਇਹਦੇ ਬਿਲਕੁਲ ਨੇੜੇ, ਇਹਦੇ ਬੈਕ ਸਾਈਡ ਤੇ, ਤੇ ਨਿਰਮਲ ਕੁਟੀਆ ਵਾਲੇ ਪਾਸੇ ਬਹੁਤ ਸਾਰੇ ਖੇਤਾਂ ਨੂੰ ਅੱਗ ਲਾਈ ਗਈ ਹੈ। ਇਹਨਾਂ ਖੇਤਾਂ ਦੀ ਅੱਗ ਦੇ ਨਾਲ ਤੁਸੀਂ ਵੇਖ ਰਹੇ ਹੋ ਕਿ ਜਿਹੜੇ ਸੜਕ ਦੇ ਕਿਨਾਰੇ ਤੇ ਰੁੱਖ ਨੇ, ਉਹਨਾਂ ਦਾ ਕੀ ਹਾਲ ਹੋਇਆ ਤੇ ਸਾਰੇ ਰੁੱਖ ਵੀ ਸੜ ਗਏ ਨੇ। ਇਹ ਸਫੈਦਾ ਰੁੱਖ ਵੇਖ ਰਹੇ ਹੋ, ਇਹ ਦੂਰ ਦੂਰ ਤੱਕ ਵੇਖ ਰਹੇ ਹੋ, ਨਹਿਰ ਦੇ ਕਿਨਾਰੇ ਜਿੰਨੇ ਵੀ ਰੁੱਖ ਨੇ, ਇਹ ਸਾਰੇ ਉੱਤੋਂ ਤੱਕ, ਉੱਤੋਂ ਤੱਕ ਸੜੇ ਨੇ। ਇਹਦਾ ਮਤਲਬ ਇਹ ਹੈ ਕਿ ਅੱਗ ਦੀਆਂ ਲਿਪਟਾਂ 50-50 ਫੁੱਟ ਤੱਕ ਉੱਚੀਆਂ ਗਈਆਂ ਹੋਣਗੀਆਂ। ਇਹ ਜਿਹੜੇ ਸਫੀਦਿਆਂ ਦੇ ਉੱਚੇ ਉੱਚੇ ਲੰਬੇ ਲੰਬੇ ਰੁੱਖ ਨੇ, ਇਹਨਾਂ ਤੋਂ ਸਪਸ਼ਟ ਹੁੰਦਾ ਹੈ ਕਿ ਜਿਹੜੀਆਂ ਅੱਗ ਦੀਆਂ ਲਪਟਾਂ ਉਹ 40 ਤੋਂ 50 ਮੀਟਰ, 40 ਤੋਂ 50 ਫੁੱਟ ਉੱਚੀਆਂ ਗਈਆਂ ਹੋਣਗੀਆਂ। ਜਦੋਂ ਕਿ ਇੱਥੋਂ ਸੜਕ ਲੰਘ ਰਹੀ ਆ, ਇਹ ਸੜਕ ਤਰਨਤਾਰਨ ਤੋਂ ਪੱਟੀ ਨੂੰ ਜਾਂਦੀ ਆ। ਇਸ ਸੜਕ ਉੱਤੇ ਆਵਾਜਾਈ ਬਹੁਤ ਹੁੰਦੀ ਆ। ਜਦੋਂ ਸੜਕ ਦੇ ਦੋਵੇਂ ਪਾਸੇ ਇਹ ਅੱਗ ਲੱਗੀ ਹੋਵੇਗੀ ਤਾਂ ਇਹ ਸੜਕ ਤੇ ਲੰਘਣ ਵਾਲੇ ਲੋਕਾਂ ਦਾ ਕੀ ਹਾਲ ਹੋਵੇਗਾ? ਇਸੇ ਤਰ੍ਹਾਂ ਹੀ ਰੋਜ਼ ਪੰਜਾਬ ਵਿੱਚ ਘਟਨਾਵਾਂ ਵਾਪਰਦੀਆਂ ਨੇ, ਕਿਉਂਕਿ ਅਕਸਰ ਹੀ ਸੜਕ ਦੇ ਕਿਨਾਰਿਆਂ ਤੇ ਅੱਗਾਂ ਲਾਈ ਜਾਂਦੀਆਂ, ਖੇਤਾਂ ਨੂੰ ਅੱਗਾਂ ਲਾਈ ਜਾਂਦੀਆਂ ਨੇ ਤੇ ਉਹ ਖੇਤਾਂ ਦੇ ਵਿੱਚ ਲੱਗਦੀਆਂ ਅੱਗਾਂ ਜਿਹੜੀਆਂ ਸੜਕ ਦੇ ਕਿਨਾਰੇ ਜਾਂ ਨਹਿਰਾਂ ਦੇ ਕਿਨਾਰੇ ਜਿਹੜੇ ਰੁੱਖ ਹੁੰਦੇ ਆ, ਉਹਨਾਂ ਨੂੰ ਸਾੜਦੇ ਨੇ ਤੇ ਸੜਕ ਉੱਤੋਂ ਲੰਘ ਰਹੇ ਯਾਤਰੂਆਂ ਵਾਸਤੇ ਬੜੀਆਂ ਮੁਸ਼ਕਲਾਂ ਪੈਦਾ ਕਰਦੇ ਨੇ। ਇਸ ਵਾਸਤੇ ਪੰਜਾਬ ਸਰਕਾਰ ਕੀ ਕਰ ਰਹੀ ਆ, ਇਹ ਤਾਂ ਪਤਾ ਨਹੀਂ, ਪਰ ਲੋਕ ਮੁਸੀਬਤਾਂ ਵਿੱਚ ਫਸ ਰਹੇ ਨੇ, ਰੋਜ਼ਾਨਾ ਦੁਰਘਟਨਾਵਾਂ ਦੇ ਸ਼ਿਕਾਰ ਹੋ ਰਹੇ ਨੇ। ਇਸ ਤੋਂ ਪਹਿਲਾਂ ਵੀ ਬਟਾਲੇ ਇੱਕ ਬੱਚਿਆਂ ਦੀ, ਸਕੂਲ ਦੇ ਬੱਚਿਆਂ ਦੀ